ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਸਰਗਰਮੀਆਂ ਵਧ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਉਤਾਰਿਆ ਗਿਆ, ਆਮ ਆਦਮੀ ਪਾਰਟੀ ਵੱਲੋਂ ਮਾਲਵਿੰਦਰ ਸਿੰਘ ਕੰਗ ਨੂੰ ਉਤਾਰਿਆ ਗਿਆ। ਮੁਕਾਬਲਾ ਕਿੰਨਾ ਕੁ ਕੜਾ ਹੈਗਾ? ਸਾਡੇ ਨਾਲ ਕਾਂਗਰਸ ਦੇ ਉਮੀਦਵਾਰ ਵਿਜੇਂਦਰ ਸਿੰਗਲਾ ਮੌਜੂਦ ਨੇ।
ਮੈਂ ਅੰਦਾਜ਼ਨ ਤਿੰਨ ਸਾਲ ਲਈ ਐਜੂਕੇਸ਼ਨ ਮਿਨਿਸਟਰ ਰਿਹਾ।
ਜੀ।
ਸਾਡਾ ਕਾਂਗਰਸ ਦਾ ਪਰਿਵਾਰ ਹੈ। ਯੂਥ ਕਾਂਗਰਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਰਾਹੁਲ ਗਾਂਧੀ ਜੀ ਦੀ ਸੋਚ ਸੀ ਕਿ ਨਵੇਂ ਨੌਜਵਾਨ ਬੱਚੇ ਜਿਨ੍ਹਾਂ ਦਾ ਪਿਛੋਕੜ ਰਾਜਨੀਤਿਕ ਨਹੀਂ ਪਰ ਉਹ ਜ਼ਮੀਨ ਤੇ ਮਜ਼ਬੂਤ ਹੈ, ਉਹ ਬੱਚਿਆਂ ਨੂੰ ਰਾਜਨੀਤੀ ਵਿੱਚ ਅੱਗੇ ਲੈ ਕੇ ਆਈਏ ਤਾਂ ਕਿ ਜ਼ਿਆਦਾ ਮਜ਼ਬੂਤ ਜ਼ਮੀਨ ਤੇ ਲੋਕ ਅੱਗੇ ਆ ਸਕਣ। ਇਹ ਇਲਾਕਾ ਛੋਟੀ ਕਿਸਾਨੀ ਦਾ ਇਲਾਕਾ ਹੈ। ਜਦੋਂ ਇਹ ਸੌ ਬੈੱਡ ਦਾ ਹਸਪੀਟਲ ਸੰਗਰੂਰ ਦੇ ਵਿੱਚ ਖੁੱਲ੍ਹਿਆ, ਪਚਾਨਵੇਂ ਪਰਸੈਂਟ ਮਰੀਜ਼ਾਂ ਦਾ ਇਲਾਜ ਉਸ ਕੈਂਸਰ ਹਸਪਤਾਲ ਦੇ ਵਿੱਚ ਫ੍ਰੀ ਕੀਤਾ ਜਾਂਦਾ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਸਰਗਰਮੀਆਂ ਵਧ ਰਹੀਆਂ ਨੇ। ਜਿੱਥੇ ਇੱਕ ਪਾਸੇ ਕਹਿ ਲਈਏ ਕਿ ਗਰਮੀਆਂ ਨਜ਼ਦੀਕ ਆ ਗਈਆਂ ਨੇ ਤੇ ਤਾਪਮਾਨ ਵਧ ਰਿਹਾ, ਉੱਥੇ ਦੂਜੇ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਸਰਗਰਮ ਹੋ ਰਹੀ ਹੈ ਹਰ ਇੱਕ ਪਾਰਟੀ। ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਤਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਉਤਾਰਿਆ ਗਿਆ, ਆਮ ਆਦਮੀ ਪਾਰਟੀ ਵੱਲੋਂ ਮਾਲਵਿੰਦਰ ਸਿੰਘ ਕੰਗ ਨੂੰ ਉਤਾਰਿਆ ਗਿਆ ਤੇ ਕਾਂਗਰਸ ਵੱਲੋਂ ਵਿਜੇ ਇੰਦਰ ਸਿੰਗਲਾ ਨੂੰ ਉਤਾਰਿਆ ਗਿਆ। ਹਾਲਾਂਕਿ ਭਾਜਪਾ ਵੱਲੋਂ ਕੋਈ ਵੀ ਚਿਹਰਾ ਐਲਾਨ ਹਾਲੇ ਤੱਕ ਇੱਥੇ ਨਹੀਂ ਕੀਤਾ ਗਿਆ, ਪਰ ਮੁਕਾਬਲਾ ਕਿੰਨਾ ਕੁ ਕੜਾ ਹੈਗਾ, ਇਸ ਬਾਬਤ ਅੱਜ ਗੱਲ ਕਰਨੀ। ਸਾਡੇ ਨਾਲ ਕਾਂਗਰਸ ਦੇ ਉਮੀਦਵਾਰ ਵਿਜੇਂਦਰ ਸਿੰਗਲਾ ਮੌਜੂਦ ਨੇ, ਸਾਡੇ ਨਾਲ ਬੈਠੇ ਨੇ। ਸੋ ਬਹੁਤ ਬਹੁਤ ਸਵਾਗਤ ਹੈ ਸਿੰਗਲਾ ਸਾਹਿਬ ਤੁਹਾਡਾ, ਔਰ ਪਹਿਲਾਂ ਤਾਂ ਮੁਬਾਰਕਾਂ ਕਿ ਤੁਸੀਂ ਪਹਿਲਾਂ ਸੰਗਰੂਰ ਤੋਂ ਚੋਣਾਂ ਲੜੀਆਂ ਸੀ, ਹੁਣ ਤੁਹਾਨੂੰ ਭਰੋਸਾ ਜਿਹੜਾ ਤੁਹਾਡੇ ਤੇ ਕਾਂਗਰਸ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਿਖਾਇਆ।
Thank ਨਹੀਂ ਨਹੀਂ thank you very much.
ਤੇ ਸਿੰਗਲਾ ਸਾਹਿਬ, ਸੰਗਰੂਰ ਉਹ ਇੱਕ ਅਲੱਗ ਇਲਾਕਾ ਸੀਗਾ, ਉਸ ਦੀ ਕੰਡੀਸ਼ਨਸ ਅਲੱਗ ਨੇ, ਉਸ ਦੀਆਂ ਸ਼ਾਇਦ ਡਿਮਾਂਡਸ ਅਲੱਗ ਸੀਗੀਆਂ, ਔਰ ਸ਼੍ਰੀ ਅਨੰਦਪੁਰ ਸਾਹਿਬ ਹਲਕਾ, ਇਸ ਦਾ ਜਿਹੜਾ ਕੰਡੀਸ਼ਨ ਵੀ ਅਲੱਗ ਹੈ, ਇਸ ਦਾ ਡਿਮਾਂਡਸ ਵੀ ਅਲੱਗ ਹੈ, ਹਲਕਾ ਵੀ ਬਹੁਤ ਜ਼ਿਆਦਾ ਵੱਡਾ ਹੈਗਾ। ਕਿੱਦਾਂ ਦੇਖ ਰਹੇ ਹੋ ਔਰ ਕੀ ਸਮਝ ਰਹੇ ਹੋ, ਖਾਸ ਕਰਕੇ ਲੋਕਾਂ 'ਚ ਤੁਸੀਂ ਵਿਚਰ ਰਹੇ ਹੋ, ਲਗਾਤਾਰ ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਹੋ, ਕੀ ਮੁੱਦੇ ਜਿਹੜੇ ਸਭ ਤੋਂ ਪਹਿਲਾਂ ਸਮਝੇ ਨੇ ਇੱਥੇ ਦੇ?
ਦੇਖੋ, ਗੱਲ ਹੈ ਕਿ ਮੈਂ ਮੁੱਢਲੇ ਤੌਰ ਤੋਂ ਹੀ ਆਪਣੇ ਪਿਤਾ ਜੀ ਤੋਂ ਵੇਲੇ ਤੋਂ ਹੀ ਅਸੀਂ, ਸਾਡਾ ਕਾਂਗਰਸ ਦਾ ਪਰਿਵਾਰ ਹੈ, ਗਿਆਨੀ ਜ਼ੈਲ ਸਿੰਘ ਜੀ ਦੇ ਨਾਲ ਜੁੜਿਆ ਹੋਇਆ ਪਰਿਵਾਰ ਸੀ।
ਜੀ।
ਮੇਰੇ ਬਜ਼ੁਰਗ ਉਹਨਾਂ ਦੇ ਨਿੱਜੀ ਸਲਾਹਕਾਰ ਹੁੰਦੇ ਸੀ ਔਰ ਉਹਨਾਂ ਨੂੰ ਵੀ ਬਤੌਰ ਐਮਪੀ ਬਣ ਕੇ ਪਟਿਆਲੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਐਮਐਲਏ ਬਣ ਕੇ ਸਮਾਣੇ ਹਲਕੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਫਿਰ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਰਹੇ।
ਜੀ। ਜੀ। ਹੂੰ।
ਔਰ ਉਹਨਾਂ ਦੇ ਅਕਾਲ ਚਲਾਣਾ ਹੋਣ ਤੋਂ ਬਾਅਦ ਮੈਨੂੰ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਵਜੋਂ ਜ਼ਿੰਮੇਵਾਰੀ ਮਿਲੀ ਔਰ ਪੂਰੇ ਪੰਜਾਬ ਦੇ ਹਰ ਬਲਾਕ 'ਚ ਤੇ ਹਰ ਜ਼ਿਲ੍ਹੇ 'ਚ ਯੂਥ ਕਾਂਗਰਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਔਰ ਮੇਰੀ ਪੂਰੀ ਪੰਜਾਬ ਦੇ ਵਿੱਚ ਸਾਡੀ ਇੱਕ ਟੀਮ ਖੜ੍ਹੀ ਹੋਈ ਔਰ ਉਸੇ ਤਹਿਤ ਯੂਥ ਕਾਂਗਰਸ ਦੀਆਂ ਚੋਣਾਂ ਵੀ ਪੰਜਾਬ 'ਚ ਪਾਇਲਟ ਪ੍ਰੋਜੈਕਟ ਹੋਇਆ, ਜਿਸ 'ਚ ਕਿ ਰਾਹੁਲ ਗਾਂਧੀ ਜੀ ਦੀ ਸੋਚ ਸੀ ਕਿ ਨਵੇਂ ਨੌਜਵਾਨ ਬੱਚੇ ਜਿਨ੍ਹਾਂ ਦਾ ਪਿਛੋਕੜ ਰਾਜਨੀਤਿਕ ਨਹੀਂ ਪਰ ਉਹ ਜ਼ਮੀਨ ਤੇ ਮਜ਼ਬੂਤ ਹੈ, ਉਹ ਬੱਚਿਆਂ ਨੂੰ ਰਾਜਨੀਤੀ ਵਿੱਚ ਅੱਗੇ ਲੈ ਕੇ ਆਈਏ ਤਾਂ ਕਿ ਜ਼ਿਆਦਾ ਮਜ਼ਬੂਤ ਜ਼ਮੀਨ ਤੇ ਲੋਕ ਅੱਗੇ ਆ ਸਕਣ।
ਹੂੰ। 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 ਹੂੰ।
ਰਾਜਨੀਤੀ ਦੇ ਦਰਵਾਜ਼ੇ ਖੋਲ੍ਹੇ ਗਏ ਉਹ ਪਰਿਵਾਰਾਂ ਵਾਸਤੇ ਵੀ ਜਿਹੜੇ ਰਾਜਨੀਤੀ ਦੇ ਨਾਲ ਪਿਛੋਕੜ 'ਚ ਨਹੀਂ ਹੁੰਦੇ ਸੀ, ਕੋਈ ਤਅੱਲਕ ਨਹੀਂ ਸੀ।
ਹੂੰ। ਜਿਹਨਾਂ ਕੋਈ ਤਅੱਲਕ ਹੀ ਨਹੀਂ ਸੀਗਾ, ਹੂੰ।
ਤੇ ਬਹੁਤ ਸਾਰੇ ਨੌਜਵਾਨ, ਸਾਡੇ ਪੰਜਾਬ ਦੇ ਨੌਜਵਾਨ ਬੱਚੇ ਜਾਂ ਨੌਜਵਾਨ ਸਾਥੀ ਉਸ ਪ੍ਰੋਜੈਕਟ ਦੇ ਤਹਿਤ ਯੂਥ ਕਾਂਗਰਸ ਦੀ ਰਾਜਨੀਤੀ ਦੇ ਵਿੱਚ ਆਏ ਔਰ ਫਿਰ ਐਮਐਲਏ ਤੇ ਐਮਪੀ ਵੀ ਬਣੇ।
ਹੂੰ
ਔਰ ਉਸੇ ਤਰਜੀਹ ਦੇ ਉੱਪਰ ਮੈਨੂੰ ਪੰਜਾਬ ਤੋਂ ਸੰਗਰੂਰ ਤੋਂ ਲੋਕ ਸਭਾ ਚੋਣ ਵਾਸਤੇ ਪਾਰਟੀ ਨੇ ਦੋ ਹਜ਼ਾਰ ਨੌਂ 'ਚ ਭੇਜਿਆ ਔਰ ਸੰਗਰੂਰ ਦੇ ਲੋਕਾਂ ਨੇ ਦੋ ਹਜ਼ਾਰ ਨੌਂ 'ਚ, ਕਿਉਂਕਿ ਮੇਰੇ ਸਾਹਮਣੇ ਕੌ- ਅਕਾਲੀ ਦਲ ਦੇ ਢੀਂਡਸਾ ਸਾਹਿਬ ਚੋਣ ਲੜ ਰਹੇ ਸੀ, ਤੇ ਲੋਕਾਂ ਨੇ ਢੀਂਡਸਾ ਸਾਹਿਬ ਦੀ ਜਗ੍ਹਾ ਤੇ ਮੈਨੂੰ ਆਪਣਾ ਅ, ਉੱਥੇ ਦਾ ਨੁਮਾਇੰਦਾ ਬਣਾਇਆ।
ਹੂੰ। ਜੀ। ਫਤਵਾ ਤੁਹਾਡੇ ਤੁਹਾਡੇ ਹੱਕ ਵਿੱਚ ਦਿੱਤਾ।
ਮੈ- ਮੈਨੂੰ ਉੱਥੇ ਆਸ਼ੀਰਵਾਦ ਮਿਲਿਆ ਔਰ ਮੈਂ ਪੰਜ ਸਾਲ ਫਿਰ ਲਗਾਤਾਰ ਆਪਣੇ ਇਲਾਕੇ ਦੀ, ਸੰਗਰੂਰ ਦੀ ਸੇਵਾ ਕੀਤੀ। ਭਾਵੇਂ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਸੀ ਪੰਜ ਸਾਲ, ਲੇਕਿਨ ਜੋ ਭਾਰਤ ਸਰਕਾਰ ਨਾਲ ਜੁੜੇ ਮਹਿਕਮੇ ਸੀ, ਜੋ ਭਾਰਤ ਸਰ- ਸਰਕਾਰ ਨਾਲ ਜੁੜੇ ਹੋਏ ਅਦਾਰੇ ਸੀ ਜਾਂ ਜੋ ਭਾਰਤ ਸਰਕਾਰ ਤੋਂ ਪੈਸਾ ਸੰਗਰੂਰ ਦੀ ਡਿਵੈਲਪਮੈਂਟ ਵਾਸਤੇ ਆ ਸਕਦਾ ਸੀ, ਜਿਹਦੇ ਵਿੱਚ ਇੱਕ ਚਾਹੇ ਕੋਈ ਪੀਜੀਆਈ ਹਸਪੀਟਲ ਦੀ ਗੱਲ ਹੋਵੇ, ਸੋ ਇੱਕ ਤਿੰਨ ਸੌ ਬੈੱਡ ਦਾ ਪੀਜੀਆਈ ਸੈਟੇਲਾਈਟ ਸੈਂਟਰ, ਜਿਹੜਾ ਚੰਡੀਗੜ੍ਹ ਦਾ ਪੀਜੀਆਈ ਹੈ ਉਹਦਾ ਦੂਜਾ ਪੀਜੀਆਈ ਦਾ ਹਸਪਤਾਲ, ਅਗਰ ਚੰਡੀਗੜ੍ਹ ਦੀ ਪੀਜੀਆਈ ਤੋਂ ਬਾਅਦ ਦੂਜਾ ਖੁੱਲਿਆ ਤਾਂ ਅਸੀਂ ਉਸ ਨੂੰ ਸੰਗਰੂਰ ਦੇ ਵਿੱਚ ਮਨਜ਼ੂਰ ਕਰਾ ਕੇ ਖੁਲਵਾਉਣ 'ਚ ਕਾਮਯਾਬ ਹੋਏ।
ਹੂੰ ਜੀ। ਹੂੰ। ਜੀ ਹੂੰ।
ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ, ਰਾਹੁਲ ਗਾਂਧੀ ਜੀ ਦੇ ਸਹਿਯੋਗ ਸਦਕਾ ਉਹਨਾਂ ਨੇ ਉਹ ਪ੍ਰੋਜੈਕਟ ਨੂੰ ਮਨਜ਼ੂਰ ਕੀਤਾ।
ਜੀ।
ਔਰ ਇਸ ਦੇ ਨਾਲ ਨਾਲ ਇੱਕ ਟਾਟਾ ਦਾ ਕੈਂਸਰ ਹਸਪੀਟਲ ਸੌ ਬੈੱਡ ਦਾ ਅਸੀਂ ਉਸ ਨੂੰ ਅ, ਸੰਗਰੂਰ ਦੇ ਵਿੱਚ ਖੋਲ੍ਹਿਆ, ਕਿਉਂਕਿ ਪੰਜਾਬ ਦੇ ਮਾਲਵੇ ਇਲਾਕੇ 'ਚ ਕੈਂਸਰ ਦੀ ਬਹੁਤ ਵੱਡੀ ਬਿਮਾਰੀ ਹੈ।
ਹੂੰ। ਜੀ।
ਔਰ ਬਹੁਤ ਸਾਰੇ ਲੋਕ ਪਹਿਲਾਂ ਕੈਂਸਰ ਦੀ ਬਿਮਾਰੀ ਦੇ ਇਲਾਜ ਵਾਸਤੇ ਬੀਕਾਨੇਰ ਜਾਇਆ ਕਰਦੇ ਸੀ ਔਰ ਬੀਕਾਨੇਰ ਇੱਕ ਟ੍ਰੇਨ ਭਰ ਕੇ ਜਾਂਦੀ ਸੀ ਕੈਂਸਰ ਕੈਂਸਰ ਟ੍ਰੇਨ ਵੀ ਕਹਿੰਦੇ ਸੀ ਤੇ ਕੈਂਸਰ ਦੇ ਮਰੀਜ਼ਾਂ ਦੀ ਟ੍ਰੇਨ ਹੁੰਦੀ ਸੀ।
ਕੈਂਸਰ ਟ੍ਰੇਨ। ਹੂੰ।
ਤੋਂ ਜਦੋਂ ਇਹ ਸੌ ਬੈੱਡ ਦਾ ਹਸਪੀਟਲ ਸੰਗਰੂਰ ਦੇ ਵਿੱਚ ਖੁੱਲਿਆ, ਅੱਜ ਹਰਿਆਣੇ ਦੇ ਤੇ ਰਾਜਸਥਾਨ ਦੇ, ਪੰਜਾਬ ਦੇ ਤਾਂ ਜਾਂਦੇ ਹੀ ਹੈ, ਚੰਡੀਗੜ੍ਹ ਦੇ ਲੋਕ ਵੀ, ਔਰ ਕੁਝ ਲੋਕ ਤਾਂ ਬੰਬੇ ਤੋਂ ਜਿਹੜੇ ਟਾਟਾ ਦੇ ਵਿੱਚ ਉੱਥੇ ਵੇਟਿੰਗ ਜ਼ਿਆਦਾ ਹੁੰਦੀ ਹੈ, ਤਾਂ ਉੱਥੋਂ ਵੀ ਬਹੁਤ ਸਾਰੇ ਲੋਕ ਅੱਜ ਕੈਂਸਰ ਟ੍ਰੀਟਮੈਂਟ ਵਾਸਤੇ ਸੰਗਰੂਰ ਦੇ ਵਿੱਚ ਆ ਕੇ ਆਪਣਾ ਇਲਾਜ ਕਰਾਉਂਦੇ ਹੈ।
ਜੀ।
ਔਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਪਚਾਨਵੇਂ ਪਰਸੈਂਟ ਮਰੀਜ਼ਾਂ ਦਾ ਇਲਾਜ ਉਸ ਕੈਂਸਰ ਹਸਪਤਾਲ ਦੇ ਵਿੱਚ ਫ੍ਰੀ ਕੀਤਾ ਜਾਂਦਾ ਹੈ, ਕਿਉਂਕਿ ਉਹ ਜਾਂ ਫ੍ਰੀ ਹੋ ਜਾਂਦਾ ਹੈ ਕਿਉਂਕਿ ਉੱਥੇ ਭਾਰਤ ਸਰਕਾਰ ਵੱਲੋਂ ਉਣਹੱਤਰ ਪਰਸੈਂਟ ਦਵਾਈ ਤੋਂ ਦਵਾਈ ਦੇ ਉੱਪਰ ਸਬਸਿਡੀ ਹੈ, ਕੀਮੋਥੈਰੇਪੀ ਦੀ ਦਵਾਈ ਹੋਵੇ ਚਾਹੇ ਰੇਡੀਓਥੈਰੇਪੀ ਹੋਵੇ ਜਾਂ ਕੀ ਆਪਰੇਸ਼ਨ ਦੀ ਗੱਲ ਹੋਵੇ।
ਹੂੰ।
ਔਰ ਫਿਰ ਪੰਜ ਲੱਖ ਰੁਪਇਆ ਸਰਕਾਰ ਦਿੰਦੀ ਹੈ, ਤਾਂ ਟਾਟਾ ਵਾਲੇ ਕਿਸੇ ਵੀ ਮਰੀਜ਼ ਤੋਂ ਕੋਈ ਪੈਸਾ ਚਾਰਜ ਨਹੀਂ ਕਰਦੇ, ਸਿਰਫ ਉਹ ਮਰੀਜ਼ਾਂ ਤੋਂ ਪੈਸਾ ਚਾਰਜ ਹੁੰਦਾ ਜਿਨ੍ਹਾਂ ਦੇ ਇਲਾਜ ਦੇ ਉੱਪਰ ਪੰਜ ਲੱਖ ਤੋਂ ਵੱਧ ਪੈਸਾ ਖਰਚ ਹੁੰਦਾ ਹੈ।
ਜੀ।
ਤੋਂ ਇਸ ਕਰਕੇ ਅੰਦਾਜ਼ਨ ਪਚਾਨਵੇਂ ਪਰਸੈਂਟ ਮਰੀਜ਼ਾਂ ਦਾ ਇਲਾਜ ਮੁਫਤ ਦੇ ਵਿੱਚ ਹੁੰਦਾ। ਔਰ ਅਸੀਂ ਰੇਲਵੇ ਨੈਟਵਰਕ ਬੜਾ ਅੱਛਾ ਬਣਾਇਆ ਉੱਥੇ, ਬਹੁਤ ਸਾਰੀਆਂ ਟ੍ਰੇਨਾਂ ਸੰਗਰੂਰ ਤੋਂ ਹਜ਼ੂਰ ਸਾਹਿਬ ਵਾਸਤੇ ਚੱਲੀਆਂ ਸੰਗਰੂਰ ਤੋਂ ਅੰਮ੍ਰਿਤਸਰ ਸਾਹਿਬ ਵਾਸਤੇ, ਸੰਗਰੂਰ ਤੋਂ ਅਜਮੇਰ ਸ਼ਰੀਫ ਸੀ ਅਜਮੇਰ ਸ਼ਰੀਫ ਜੀ ਵਾਸਤੇ, ਔਰ ਬਰਨਾਲੇ ਤੋਂ ਵਰਿੰਦਾਵਨ ਵਾਸਤੇ ਜਾਂ ਵਪਾਰੀਆਂ ਵਾਸਤੇ ਦਿੱਲੀ ਨੂੰ ਜਾਂ ਹੋਰ ਬੜੇ ਸ਼ਹਿਰ ਜਿਹੜੇ ਵਪਾਰੀ ਲੋਕਾਂ ਨੂੰ ਜਾਣ ਦੀ ਲੋੜ ਸੀ, ਤਾਂ ਅਸੀਂ ਉਸ ਨੇ ਦੇ ਉੱਪਰ ਅਸੀਂ ਕੰਮ ਕੀਤਾ, ਫਲਾਈਓਵਰਸ ਬਣਾਏ, ਜਿਹੜੇ ਜਿਹੜੇ ਬੋਟਲਨੈਕ ਸੀਗੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕੀਤੀ।
ਹੂੰ। ਜੀ, ਹੂੰ। ਹੂੰ।
ਮਕਸਦ ਇੱਕੋ ਹੀ ਸੀ ਕਿ ਸੰਗਰੂਰ ਨੂੰ ਕਿਵੇਂ ਉੱਪਰ ਚੱਕਿਆ ਜਾ ਸਕੇ, ਸੰਗਰੂਰ ਦੀ ਕੀ ਜ਼ਰੂਰਤ ਹੈ।
ਹੂੰ।
ਚਾਹੇ ਉਹ ਤੁਸੀਂ ਅੱਜ ਮੈਨੂੰ ਕਿਹਾ ਕਿ ਮੈਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਇਹ ਆਡਾ ਇਲਾਕਾ ਹੈ, ਉਹ ਅੱਡ ਇਲਾਕਾ ਹੈ, ਇਲਾਕਿਆਂ ਦੇ ਦੀ ਗੱਲ ਨਹੀਂ ਹੁੰਦੀ, ਹਰ ਇਲਾਕੇ ਦੀ ਅੱਡ ਸਮੱਸਿਆ ਹੁੰਦੀ ਹੈ।
ਹੂੰ। ਜੀ।
ਜੇ ਆਪਾਂ ਉਰੇ ਵੀ ਗੱਲ ਕਰਾਂਗੇ, ਮੋਹਾਲੀ ਦੀ ਅੱਡ ਸਮੱਸਿਆ ਹੋਊਗੀ ਤੇ ਬੰਗੇ ਦੀ ਅੱਡ ਸਮੱਸਿਆ ਹੋਊਗੀ, ਗੜਸ਼ੰਕਰ ਦੀ ਅੱਡ ਸਮੱਸਿਆ ਹੋਊਗੀ, ਬਲਾਚੌਰ ਦੀ ਅੱਡ ਸਮੱਸਿਆ ਹੋਊਗੀ।
ਹੂੰ ਬਿਲਕੁਲ। ਹੂੰ।
ਸੋ ਮਕਸਦ ਤਾਂ ਇਹ ਹੈ ਕਿ ਤੁਸੀਂ ਕਿਸੇ ਵੀ ਇਲਾਕੇ ਨੂੰ ਅਗਰ ਉੱਪਰ ਚੱਕਣਾ ਹੈ ਤਾਂ ਪਹਿ- ਪਹਿਲਾਂ ਤੁਸੀਂ ਉਸ ਇਲਾਕੇ ਦੀ ਤਜਵੀਜ਼ ਬਣਾਉਣ ਦੀ ਲੋੜ ਹੈ, ਉਹਦੇ ਇਸ਼ੂਜ਼ ਨੂੰ ਆਇਡੈਂਟੀਫਾਈ ਕਰਨ ਦੀ ਲੋੜ ਹੈ। ਔਰ ਜਦੋਂ ਤੁਸੀਂ ਕਿਸੇ ਇਲਾਕੇ ਦੇ ਇਸ਼ੂਜ਼ ਨੂੰ ਆਇਡੈਂਟੀਫਾਈ ਕਰ ਲੈਂਦੇ ਹੋ ਜਾਂ ਉਹਨਾਂ ਦੀ ਤਕਲੀਫ ਸਮਝ ਲੈਂਦੇ ਹੋ ਜਦੋਂ ਲੋਕਾਂ ਨਾਲ ਗੱਲਬਾਤ ਕਰਕੇ, ਤਾਂ ਤੁਸੀਂ ਉਸ ਤਜਵੀਜ਼ ਬਣਾ ਕੇ ਉਹਦੇ ਉੱਪਰ ਕੰਮ ਕਰੋਗੇ ਤਾਂ ਉਹ ਕੰਮ ਨੂੰ ਕਰਨ ਤੋਂ ਬਾਅਦ ਲੋਕਾਂ ਨੂੰ ਬੈਨੀਫਿਟ ਹੋਊਗਾ, ਇਲਾਕੇ ਨੂੰ ਬੈਨੀਫਿਟ ਹੋਊਗਾ, ਨੌਜਵਾਨੀ ਨੂੰ ਬੈਨੀਫਿਟ ਹੋਊਗਾ, ਜਿਹੜੇ ਲੋਕ ਉਸ ਪੀੜਾ 'ਚ ਹੈ ਉਹਨਾਂ ਨੂੰ ਉਸ ਤੋਂ ਫਾਇਦਾ ਹੋਊਗਾ।
ਹੂੰ
ਪਰ ਲੇਕਿਨ ਜਦੋਂ ਤੱਕ ਤੁਸੀਂ ਕਿਸੇ ਇਲਾਕੇ ਨੂੰ ਅੰਡਰਸਟੈਂਡ ਕਰਕੇ ਉਹਦੇ ਉੱਪਰ ਕੰਮ ਨਹੀਂ ਕਰੋਗੇ, ਤਦ ਤੱਕ ਤੁਸੀਂ ਉਸ ਇਲਾਕੇ ਨੂੰ ਬੈਟਰ ਨਹੀਂ ਕਰ ਸਕੋਗੇ, ਤੁਸੀਂ ਉਸ ਇਲਾਕੇ ਨੂੰ ਉੱਪਰ ਨਹੀਂ ਚੱਕ ਸਕੋਗੇ। ਸੋ ਇਸ ਕਰਕੇ ਮੈਂ ਇਹ ਸਮਝਦਾ ਕਿ ਮੇਰੇ ਵਾਸਤੇ ਅ, ਅੱਜ ਪਾਰਟੀ ਨੇ ਮੈਨੂੰ ਅ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਮੈਨੂੰ ਭੇਜਿਆ, ਮਾਤਾ ਨੈਣਾ ਦੇਵੀ ਜੀ ਦੀ ਅ, ਧਰਤੀ ਤੇ ਭੇਜਿਆ। ਜ਼ਰੂਰ ਇਸ ਇਲਾਕੇ 'ਚ ਆਪਾਂ ਕੰਮ ਕਰਾਂਗੇ, ਮਿਹਨਤ ਕਰਾਂਗੇ ਔਰ ਇਸ ਇਲਾਕੇ ਨਾਲ ਜੁੜੇ ਹੋਏ ਜਿਹੜੀਆਂ ਸਮੱਸਿਆਵਾਂ ਉਰੇ ਹੈਗੀਆਂ, ਉਹਨਾਂ ਨੂੰ ਜ਼ਰੂਰ ਪੂਰਾ ਕ- ਕਰਨ 'ਚ ਕੰਮ ਕਰਾਂਗੇ। ਮੈਂ ਗੱਲਬਾਤ ਕਰ ਰਿਹਾ ਪਿਛਲੇ ਪੰਜ ਛੇ ਦਿਨਾਂ ਤੋਂ, ਅ, ਬਹੁਤ ਸਾਰੇ ਲੋਕਾਂ ਨਾਲ ਮੁਲਾਕਾਤ ਕੀਤੀ ਹੈ। ਤੁਸੀਂ ਅੱਜ ਦੇਖਿਆ ਬੰਗਾ 'ਚ ਵੀ ਬਹੁਤ ਵੱਡੀ ਅ, ਭਰਵੀਂ ਅ, ਕਾਂਗਰਸ ਪਾਰਟੀ ਦੀ ਮੀਟਿੰਗ ਹੋਈ, ਸਾਰੇ ਵਰਕਰ ਸਾਹਿਬਾਨਾਂ ਦੀ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕਿਉਂਕਿ ਸਭ ਲੋਕਾਂ ਨੂੰ ਇਹ ਉਮੀਦ ਹੈ ਕਿ ਇਹ ਅ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਸੰਗਰੂਰ ਤੋਂ ਪਤਾ ਕੀਤਾ, ਕੋਈ ਲੋਕ ਸੰਗਰੂਰ ਤੋਂ ਉਰੇ ਆ ਕੇ ਆਪਣੇ ਬਾਰੇ ਗੱਲ ਕਰਕੇ ਗਏ ਹੈ।
ਜੀ।
ਹਰ ਬੰਦੇ ਨੂੰ ਇਹ ਹੈ ਕਿ ਇੱਕ ਕੰਮ ਕਰਨ ਵਾਲਾ ਸਾਥੀ ਸਾਨੂੰ ਮਿਲਿਆ ਹੈ। ਔਰ ਮੈਂ ਜਿਹੜੇ ਜਦੋਂ ਜਦੋਂ ਤੋਂ ਮੈਂ ਲੋਕਾਂ ਨਾਲ ਗੱਲ ਕਰ ਰਿਹਾ, ਮੈਂ ਦੇਖਣ ਚ ਆਇਆ ਹੈ ਕਿ ਉਰੇ ਬਹੁਤ ਸਾਰੇ ਕੰਪਨਸੇਸ਼ਨ ਦਾ ਮਸਲਾ ਸੀ, ਹੜ੍ਹਾਂ ਕਰਕੇ ਬੜੀ ਮਾਰ ਪਈ ਤੇ ਉਸ ਕਰਕੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲ ਸਕਿਆ। ਉਸ ਦੇ ਉੱਪਰ ਵੀ ਪਾਲਿਸੀ ਲੈ ਕੇ ਆਉਣ ਦੀ ਲੋੜ ਹੈ ਤਾਂ ਕਿ ਜਿਹੜੇ ਲੋਕ ਐਸੇ ਦੇ ਵਿੱਚ ਫਸ ਜਾਂਦੇ, ਕਿਉਂਕਿ ਇਹ ਇਲਾਕਾ ਛੋਟੀ ਕਿਸਾਨੀ ਦਾ ਇਲਾਕਾ ਹੈ ਤੇ ਇੱਥੇ ਜੇ ਕਿਸੇ ਨੂੰ ਹੜ੍ਹ ਦੀ ਮਾਰ ਪੈ ਜੇ ਤੇ ਉਹਨੂੰ ਫਿਰ ਉਸ ਤੋਂ ਬਾਅਦ ਮੁਆਵਜ਼ਾ ਵੀ ਨਾ ਮਿਲੇ, ਤਾਂ ਮੈਂ ਸ- ਆਪਾਂ ਸਮਝ ਸਕਦੇ ਹਾਂ ਕਿ ਉਹ ਵਿਚਾਰਿਆਂ ਦਾ ਕੀ ਅ, ਉਹਨਾਂ ਦੀ ਸਥਿਤੀ ਹੋਊ।
ਤਾਂ ਸਾਨੂੰ ਨੁਕਸਾਨ ਕਾਫੀ ਹੋ ਜਾਂਦਾ ਉਸ ਦੇ ਨਾਲ।
ਉਸ ਨਾਲ ਨੁਕਸਾਨ ਕਾਫੀ ਹੋ ਜਾਂਦਾ ਹੈ ਔਰ ਇਹ ਵੈਸੇ ਵੀ ਕੰਢੀ ਦਾ ਇਲਾਕਾ ਹੈ।
ਜੀ। ਬਿਲਕੁਲ।
ਅਗਰ ਸਰਕਾਰਾਂ ਸਪੈਸ਼ਲ ਪੈਕੇਜੇਸ ਦੇ ਸਕਦੀਆਂ ਹਿਮਾਚਲ ਵਰਗੇ ਸੂਬਿਆਂ ਨੂੰ, ਤਾਂ ਕੰਢੀ ਦੇ ਇਲਾਕੇ ਨੂੰ ਵੀ ਸਪੈਸ਼ਲ ਪੈਕੇਜ ਦਿੱਤਾ ਜਾ ਸਕਦਾ ਹੈ।
ਹੂੰ। ਹੂੰ।
ਆਈਡੀਆ ਇਹ ਹੈ ਕਿ ਇਸ ਪਾਲਿਸੀਜ਼ ਨੂੰ ਡਰਾਫਟ ਕਰਨ ਦੀ ਲੋੜ ਹੈ, ਇਸ ਇਸ਼ੂਜ਼ ਨੂੰ ਰਾਈਟ ਪਲੇਟਫਾਰਮ ਤੇ ਰੱਖਣ ਦੀ ਲੋੜ ਹੈ।
ਹੂੰ।
ਔਰ ਅ, ਬੇਰੋਜ਼ਗਾਰੀ ਇੱਕ ਵੱਡਾ ਮੁੱਦਾ ਹੈ ਸਾਡੇ ਪੰਜਾਬ ਦਾ ਔਰ ਇਹ ਜਿਹੜਾ ਇਲਾਕਾ ਹੈ ਸਾਰਾ, ਇਹ ਬਹੁਤ ਸੋਹਣਾ ਇਲਾਕਾ ਹੈ।
ਹੂੰ।
ਅਨ- ਅ, ਸ਼੍ਰੀ ਅਨੰਦਪੁਰ ਸਾਹਿਬ ਦਾ ਜੋ ਇਲਾਕਾ ਹੈ, ਇੱਥੇ ਡੈਮ ਤੋਂ ਲੈ ਕੇ ਅ, ਤੁਸੀਂ ਬਹੁਤ ਸਾਰੇ ਟੂਰਿਜ਼ਮ ਦੇ ਵੈਂਚਰਸ ਉਰੇ ਚ- ਚਾਲੂ ਕਰ ਸਕਦੇ ਹੋ।
ਹੂੰ। ਹੂੰ, ਬਿਲਕੁਲ।
ਤੁਸੀਂ ਇਹਨੂੰ ਟੂਰਿਜ਼ਮ ਹੱਬ ਦੇ ਤੌਰ ਤੇ ਡਿਵੈਲਪ ਕਰ ਸਕਦੇ ਹੋ ਤਾਂ ਕਿ ਰੋਜ਼ਗਾਰ ਮਿਲੇ, ਕਿਉਂਕਿ ਮੈਂ ਅ, ਸੁਣ ਰਿਹਾ ਸੀ ਅ, ਪਰਸੋਂ ਮੈਂ ਜਦੋਂ ਅ, ਨੂਰਪੁਰ ਬੇਦੀ ਸਾਈਡ ਦੇ ਉੱਪਰ ਗਿਆ ਸੀਗਾ, ਅ, ਆਪਣਾ ਤਾਂ ਉੱਥੇ ਮੈਨੂੰ ਇਹ ਪਤਾ ਲੱਗਿਆ ਕਿ ਉੱਥੇ ਕਿਸੇ ਸਾਥੀਆਂ ਨੇ ਕੋਈ ਇਥਨੋਲ ਦੀ ਜਾਂ ਪਤਾ ਨਹੀਂ ਕਿਸ ਚੀਜ਼ ਦੀ ਫੈਕਟਰੀ ਲਗਾਈ ਹੈ ਔਰ ਉਹ ਫੈਕਟਰੀ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਪਿਛਲੇ ਇੱਕ ਦੋ ਮਹੀਨਿਆਂ ਤੋਂ ਵਿਰੋਧ ਚੱਲ ਰਿਹਾ ਹੈ।
ਹੂੰ। ਹੂੰ।
ਇਹ ਗੱਲ ਠੀਕ ਹੈ ਕਿ ਜਦੋਂ ਤੱਕ ਅਸੀਂ ਪ੍ਰਾਈਵੇਟ ਇਨਵੈਸਟਮੈਂਟ ਨਹੀਂ ਲੈ ਕੇ ਆਵਾਂਗੇ, ਤਦ ਤੱਕ ਇੰਪਲੋਇਮੈਂਟ ਓਪਰਚੁਨਿਟੀ ਨਹੀਂ ਨਿਕਲ ਸਕਦੀ ਜਾਂ ਉਦੋਂ ਤੱਕ ਬੇਰੋਜ਼ਗਾਰ ਬੱਚਿਆਂ ਵਾਸਤੇ ਰੋਜ਼ਗਾਰ ਨਹੀਂ ਪੈਦਾ ਹੋ ਸਕਦਾ।
ਹੂੰ।
ਔਰ ਕੋਈ ਵੀ ਸਰਕਾਰ, ਕਿਉਂਕਿ ਮੈਂ ਤਾਂ ਖੁਦ ਵਜ਼ੀਰ ਰਿਹਾ ਹਾਂ, ਕੋਈ ਵੀ ਸਰਕਾਰ ਸਰਕਾਰੀ ਅਦਾਰਿਆਂ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਪਰ ਸਰਕਾਰੀਆਂ ਨੌਕਰੀਆਂ ਨਹੀਂ ਕੱਢ ਸਕਦੀ।
ਜੀ। ਹੂੰ।
ਲੇਕਿਨ ਉਹਦਾ ਦੂਜਾ ਪਹਿਲੂ ਇਹ ਹੁੰਦਾ ਕਿ ਅਗਰ ਸਾਡੇ ਸੂਬੇ ਦੇ ਵਿੱਚ ਮਾਹੌਲ ਚੰਗਾ ਹੋਵੇ, ਸਾਡੇ ਸੂਬੇ ਵਿੱਚ ਲਾਅ ਐਂਡ ਆਰਡਰ ਪ੍ਰੋਬਲਮ ਦੀ ਕੋਈ ਦਿੱਕਤ ਨਾ ਹੋਵੇ, ਕਿਸੇ ਨੂੰ ਹਰ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰੇ, ਹਰ ਬੰਦਾ ਇੰਡਸਟਰੀ ਫਰੈਂਡਲੀ ਫੀਲ ਕਰੇ, ਤੇ ਜਦੋਂ ਐਸੀ ਗੱਲ ਹੁੰਦੀ ਹੈ ਤਾਂ ਬਹੁਤ ਸਾਰੇ ਲੋਕ ਬਾਹਰਲੇ ਸੂਬਿਆਂ ਦੇ ਆ ਕੇ ਆਪਣੀ ਇਨਵੈਸਟਮੈਂਟ ਕਰਦੇ ਹੈ।
ਹੂੰ। ਹੂੰ। ਹੂੰ।
ਔਰ ਜਦੋਂ ਬਾਹਰਲੀ ਇਨਵੈਸਟਮੈਂਟ ਆਉਂਦੀ ਹੈ ਔਰ ਪੀਪਲ ਫਰੈਂਡਲੀ ਇਨਵੈਸਟਮੈਂਟ ਆਉਂਦੀ ਹੈ, ਜਿਹੜੀ ਗੱਲਾਂ ਦੇ ਨਾਲ ਲੋਕਾਂ ਨੂੰ ਤਕਲੀਫ ਨਹੀਂ ਹੁੰਦੀ। ਦੇਖੋ, ਆਪਾਂ ਇਨਵੈਸਟਮੈਂਟ ਲੈ ਕੇ ਆ ਰਹੇ ਹਾਂ ਲੋਕਾਂ ਵਾਸਤੇ, ਤੇ ਜੇ ਉਹ ਇਨਵੈਸਟਮੈਂਟ ਲੈ ਕੇ ਆਉਣ ਤੋਂ ਬਾਅਦ ਜਾਂ ਉਹ ਕਾਰਖਾਨਾ ਲੱਗਣ ਤੋਂ ਬਾਅਦ ਲੋਕਾਂ ਨੂੰ ਤਕਲੀਫ ਹੋ ਰਹੀ ਹੈ, ਫਿਰ ਤਾਂ ਅਸੀਂ ਲੋਕਾਂ ਦੇ ਵਾਸਤੇ ਤਾਂ ਲੈ ਕੇ ਨਹੀਂ ਆਏ ਨਾ, ਫਿਰ ਤਾਂ ਅਸੀਂ ਲੋਕਾਂ ਦੀ ਜਿਹੜੀ ਸਹਿਮਤੀ ਹੈ ਉਹਨੂੰ ਸਹਿਮਤੀ ਨੂੰ ਨਹੀਂ ਲਿੱਤਾ ਜਾਂ ਲੋਕਾਂ ਦੇ ਬਿਨਾਂ ਬਿਨਾਂ ਸਹਿਮਤੀ ਤੋਂ ਲਿਆਏ ਔਰ ਇਸ ਕਰਕੇ ਲੋਕਾਂ ਨੂੰ ਤਕਲੀਫ ਹੁੰਦੀ ਹੈ।
ਹੂੰ। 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 ਸਿੰਗਲਾ ਸਾਹਿਬ, ਇੱਥੇ ਇੱਕ ਜੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕਰੀਏ ਤਾਂ ਇੱਥੇ ਮਾਈਨਿੰਗ ਦਾ ਬਹੁਤ ਵੱਡਾ ਮਸਲਾ ਹੈਗਾ, ਖਾਸ ਕਰਕੇ ਕਿਉਂਕਿ ਇਲੀਗਲ ਮਾਈਨਿੰਗ ਨੂੰ ਲੈ ਕੇ ਜਿਹੜਾ ਹੈ ਇੱਥੇ ਲਗਾਤਾਰ ਸਵਾਲ ਵੀ ਉੱਠਦੇ ਰਹੇ ਨੇ। ਹਾਲਾਂਕਿ ਜਿਹੜੀ ਮੌਜੂਦਾ ਪੰਜਾਬ ਦੀ ਸਰਕਾਰ ਹੈਗੀ, ਉਹ ਇਹ ਗੱਲ ਕਹਿੰਦੀ ਕਿ ਇਲੀਗਲ ਮਾਈਨਿੰਗ ਜੇਕਰ ਸ਼ੁਰੂ ਹੋਈ ਹੈ ਤੇ ਉਹ ਪੁਰਾਣੀਆਂ ਸਰਕਾਰਾਂ ਦੇ ਸਮੇਂ ਹੋਈ, ਉਹ ਫਿਰ ਭਾਵੇਂ ਉਹ ਕਾਂਗਰਸ ਦੀ ਸਰਕਾਰ ਰਹੀ ਹੈ ਜਾਂ ਫਿਰ ਅਕਾਲੀ ਭਾਜਪਾ ਦੀ ਸਰਕਾਰ ਰਹੀ ਹੈ, ਕਹਿੰਦੇ ਸ਼ੁਰੂਆਤ ਉਸ ਟਾਈਮ ਦੀ ਹੋਈ ਹੈ ਔਰ ਇਸੇ ਕਰਕੇ ਉਹ ਅੱਜ ਤੱਕ ਵੀ ਚੱਲ ਰਹੀ ਹੈ। ਉਸੇ ਦੇ ਦੋਸ਼ ਤੁਹਾਡੇ ਤੇ ਸੁੱਟ ਦਿੰਦੇ ਨੇ।
ਨਹੀਂ, ਮੈਂ ਚਲੋ ਗੱਲ ਦੋਸ਼ ਦੀ ਨਹੀਂ ਹੁੰਦੀ, ਗੱਲ ਰਿਸਪੌਂਸਿਬਿਲਿਟੀ ਓਨ ਕਰਨ ਦੀ ਹੁੰਦੀ ਹੈ।
ਹੂੰ। ਹੂੰ।
ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ ਸੀ ਬੜੇ ਵੱਡੇ ਪੱਧਰ ਤੇ, ਔਰ ਇਹਨਾਂ ਨੇ ਬਦਲਾਵ ਦੀ ਸਰਕਾਰ, ਬਦਲਦੀ ਸਰਕਾਰ, ਇਹਨਾਂ ਨੇ ਬਹੁਤ ਸਾਰੇ ਨਾਅਰੇ ਦਿੱਤੇ ਸੀ।
ਹੂੰ। ਹੂੰ।
ਅੱਜ ਖਟਕੜ ਕਲਾਂ 'ਚ ਮੈਂ ਸ਼ਹੀਦ ਭਗਤ ਸਿੰਘ ਜੀ ਦੇ ਸਮਾਰਕ ਤੇ ਗਿਆ ਸੀਗਾ, ਉਹਨਾਂ ਦਾ ਸ਼ਹੀਦ ਸਮਾਰਕ ਤੇ ਜਾ ਕੇ ਉੱਥੇ ਆਸ਼ੀਰਵਾਦ ਲਿੱਤਾ ਸਵੇਰੇ।
ਜੀ ਬਿਲਕੁਲ।
ਤੇ ਆਪਾਂ ਨੂੰ ਇਹ ਵੀ ਪਤਾ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਥਾਪਨਾ ਨਹੀਂ ਹੋਈ ਸੀ ਤੇ ਉਰੇ ਸ਼ਹੀਦ ਭਗਤ ਸਿੰਘ ਜੀ ਦੇ ਸਮਾਰਕ ਤੇ ਆ ਕੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਕੀ ਕੁਝ ਕਿਹਾ ਸੀ, ਕਿਸ ਤਰੀਕੇ ਦੇ ਵਾਅਦੇ ਕੀਤੇ ਸੀ, ਕਿਸ ਤਰੀਕੇ ਦੀ ਸੌਹਾਂ ਖਾਧੀਆਂ ਸੀ, ਕਿਸ ਤਰੀਕੇ ਨਾਲ ਮਾਈਨਿੰਗ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ, ਕਿਸ ਤਰੀਕੇ ਨਾਲ ਚੁਟਕੀ ਦੇ ਰੂਪ ਦੇ ਵਿੱਚ ਐਮਐਸਪੀ ਦੇਣ ਦੀ ਗੱਲ ਕੀਤੀ ਸੀ।
ਹੂੰ। ਹੂੰ। ਹੂੰ।
ਇਹ ਸਾਰੀਆਂ ਚੀਜ਼ਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੈ। ਗੱਲ ਤਾਂ ਇਹ ਹੈ ਕਿ ਜਦੋਂ ਤੁਸੀਂ ਸਰਕਾਰ 'ਚ ਨਹੀਂ ਹੁੰਦੇ ਤੇ ਸਰਕਾਰ ਦੀ ਉਦੋਂ ਤੱਕ ਤੁਹਾਨੂੰ ਇਹ ਸਮਝ ਨਹੀਂ ਹੁੰਦੀ ਕਿ ਸਰਕਾਰ ਨੂੰ ਕਿਸ ਕਿਸ ਤਰੀਕੇ ਦੇ ਚੈਲੰਜਸ ਹੁੰਦੇ ਨੇ ਉਹ ਸਰਕਾਰ ਚਲਾਉਂਦੇ ਹੋ।
ਹੂੰ।
ਜਦੋਂ ਤੁਸੀਂ ਸਰਕਾਰ ਚ ਆਉਂਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਕਿ ਸਰਕਾਰ ਚਲਾਉਣ ਵਾਸਤੇ ਸਾਨੂੰ ਕਿਹੜੀ ਕਿਹੜੀ ਚੀਜ਼ਾਂ ਦੇ ਨਾਲ ਕੰਪਰੋਮਾਈਜ਼ ਕਰਨਾ ਪੈਂਦਾ ਜਾਂ ਕਿਹੜੀ ਕਿਹੜੀ ਚੀਜ਼ਾਂ ਦੇ ਵਿੱਚ ਜ਼ਰੂਰਤ ਹੁੰਦੀ ਹੈ।
ਹੂੰ।
ਤੋ ਇਸ ਕਰਕੇ ਉਹਨਾਂ ਨੇ ਚੋਣਾਂ ਵੇਲੇ ਮਾਈਨਿੰਗ ਨੂੰ ਇੱਕ ਦਿਨ ਦੇ ਵਿੱਚ ਖਤਮ ਕਰਨ ਦੀ ਗੱਲ ਕੀਤੀ, ਉਹਨਾਂ ਨੇ ਚੁਟਕੀ ਮਾਰ ਕੇ ਮੁਰਗੀਆਂ ਦੇ ਫੰਘਾਂ ਦੀ ਵੀ ਕੰਪਨਸੇਸ਼ਨ ਦੇਣ ਦੀ ਗੱਲ ਕੀਤੀ, ਮੁਆਵਜ਼ਾ ਦੇਣ ਦੀ ਗੱਲ ਕੀਤੀ, ਜਾਂ ਹੋਰ ਬੜੇ ਇਸ਼ੂਜ਼ ਦੇ ਉੱਪਰ ਉਹਨਾਂ ਨੇ ਕਮਿਟਮੈਂਟ ਕੀਤੀ ਸੀ।
ਹੂੰ।
ਤੇ ਅੱਜ ਦੋ ਸਾਲਾਂ ਦੇ ਵਿੱਚ ਪੰਜਾਬ ਨੂੰ ਸੂਬੇ ਦੀ ਸਰਕਾਰ ਨੇ ਕੀ ਦਿੱਤਾ ਹੈ, ਇਹ ਸਭ ਲੋਕ ਜਾਣਦੇ ਹੈ।
ਹੂੰ। ਹੂੰ। ਦਾਅਵੇ ਵੱਡੇ ਨੇ, ਕਹਿ ਰਹੇ ਨੇ ਕਿ ਫ੍ਰੀ ਬਿਜਲੀ ਦੇਤੀ, ਜੇ ਇੱਕ ਵੱਡਾ ਕਹਿੰਦੇ ਇਲਜ਼ਾਮ ਲੱਗਦਾ ਕਿ ਜਿਹੜਾ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣਾ ਸੀ, ਉਹ ਨਹੀਂ ਦੇ ਪਾਏ, ਪਰ ਕਹਿੰਦੇ ਅਸੀਂ ਲੋਕਾਂ ਦੇ ਘਰਾਂ ਦੇ ਵਿੱਚੋਂ ਪੈਸਾ ਬਚਾ ਦਿੱਤਾ ਬਿਜਲੀ ਫ੍ਰੀ ਦੇ ਕੇ, ਬੱਚਿਆਂ ਲਈ ਸਕੂਲ ਦੇ ਆਫ ਐਮੀਨੈਂਸ ਵੱਡੇ ਖੋਲ ਦਿੱਤੇ, ਕਹਿੰਦੇ ਸਿੱਖਿਆ ਦਾ ਮਿਆਰ ਚੱਕ ਦਿੱਤਾ, ਜੇ ਜੇ ਟ੍ਰਿਪਲ ਦੇ ਵਿੱਚ ਜਿਹੜਾ ਬੱਚਿਆਂ ਦੇ ਕਈਆਂ ਦੇ ਰੈਂਕਸ ਜਿਹੜੇ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਵਧੀਆ ਰੈਂਕਸ ਆ ਗਏ। ਇਹਨਾਂ ਦਾ ਇਹਨਾਂ ਦਾ ਦਾਅਵਾ ਕਰਦੇ, ਕਹਿੰਦੇ ਕਿ ਸਿਹਤ ਸਹੂਲੀਅਤ ਸਹੀ ਕਰ ਦਿੱਤੀ, ਆਮ ਆਦਮੀ ਕਲੀਨਿਕ ਖੋਲ ਦਿੱਤੇ, ਹੁਣ ਲੋਕਾਂ ਨੂੰ ਉੱਥੇ ਇੱਕ ਕਰੋੜ ਤੋਂ ਵੱਧ ਲੋਕ ਕਹਿੰਦੇ ਉੱਥੇ ਜਿਹੜੀ ਹੈ ਮੁਫਤ ਦਵਾਈਆਂ ਲੈ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਸਕੂਲ ਆਫ ਐਮੀਨੈਂਸ ਦੀ ਤੁਸੀਂ ਗੱਲ ਕੀਤੀ ਹੈ, ਮੈਂ ਤਾਂ ਖੁਦ ਐਜੂਕੇਸ਼ਨ ਮਿਨਿਸਟਰ ਰਿਹਾ ਹਾਂ, ਮੈਨੂੰ ਖੁਦ ਸਿੱਖਿਆ ਮਹਿਕਮੇ ਦੇ ਵਜ਼ੀਰ ਬਣ ਕੇ ਉਰੇ ਕੰਮ ਕਰਨ ਦਾ ਮੌਕਾ ਮਿਲਿਆ ਹੈ।
ਹੂੰ ਹੂੰ ਜੀ
ਉਸ ਵੇਲੇ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਸੀ, ਉਦੋਂ ਵੀ ਦਿੱਲੀ ਦੇ ਸਕੂਲਾਂ ਦੀ ਬੜੀ ਗੱਲ ਹੁੰਦੀ ਸੀ।
ਹੂੰ
ਤੁਹਾਨੂੰ ਸ਼ਾਇਦ ਮੈਂ ਨਾ ਪਤਾ ਹੋਵੇ ਜਾਂ ਤੁਹਾਨੂੰ ਪਤਾ ਹੋਵੇ, ਮੈਂ ਤੁਹਾਡੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਤੁਹਾਡੇ ਤਹਿਤ ਕਿ ਦਿੱਲੀ ਦੀ ਸਰਕਾਰ ਸਿਰਫ ਸਾਢੇ ਬਾਰਾਂ ਸੌ ਸਕੂਲ ਚਲਾਉਂਦੀ ਹੈ ਤੇ ਪੰਜਾਬ ਦੀ ਸਰਕਾਰ ਉੱਨੀ ਹਜ਼ਾਰ ਸਕੂਲ ਚਲਾਉਂਦੀ ਹੈ, ਠੀਕ ਹੈ।
ਹੂੰ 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 ਹਜ਼ਾਰ ਸਕੂਲ। ਹੂੰ
ਤੇ ਉਰੇ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਬਹੁਤ ਸਾਰਾ ਕੰਮ ਐਜੂਕੇਸ਼ਨ ਦੇ ਵਿੱਚ ਹੋਇਆ ਔਰ ਉਹਦਾ ਨਤੀਜਾ ਦੋ ਹਜ਼ਾਰ ਇੱਕੀ ਦੇ ਵਿੱਚ ਤੁਹਾਨੂੰ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਨੈਸ਼ਨਲ ਅਚੀਵਮੈਂਟ ਸਰਵੇ, ਜੋ ਕਿ government of India the ministry of H R D ਕਰਾਉਂਦੀ ਹੈ, ਨੈਸ ਕਹਿੰਦੇ ਆ ਉਹਨੂੰ, ਤੇ ਉਹ ਪੂਰੇ ਹਿੰਦੁਸਤਾਨ ਦੇ ਸਾਰੇ ਸੂਬਿਆਂ ਦੇ ਵਿੱਚ ਹੁੰਦਾ ਹੈ, ਉਹ ਇਕੱਲੇ ਪੰਜਾਬ 'ਚ ਨਹੀਂ ਹੁੰਦਾ ਜਾਂ ਦਿੱਲੀ 'ਚ ਨਹੀਂ ਹੁੰਦਾ।
ਹੂੰ ਹੂੰ ਜੀ, ਹੂੰ
ਉਹ ਨੈਸ਼ਨਲ ਅਚੀਵਮੈਂਟ ਸਰਵੇ ਸੱਤਰ ਪੈਰਾਮੀਟਰਸ ਦੇ ਆਧਾਰ ਦੇ ਉੱਪਰ ਸਕੂਲਾਂ ਨੂੰ ਤੇ ਸਟੇਟ ਨੂੰ ਇਵੈਲੂਏਟ ਕੀਤਾ ਜਾਂਦਾ ਹੈ।
ਹੂੰ
ਤੇ ਉਹ ਸੱਤਰ ਪੈਰਾਮੀਟਰ ਦੇ ਵਿੱਚ ਅਗਰ ਇਵੈਲੂਏਸ਼ਨ ਹੋਈ ਤਾਂ ਪਹਿਲੀ ਵਾਰ ਕਈ ਜੇ ਦੇਖਣ ਨੂੰ ਮਿਲਿਆ ਕਿ ਨੈਸ਼ਨਲ ਅਚੀਵਮੈਂਟ ਸਰਵੇ 'ਚ ਭਾਰਤ ਦੀ ਸਰਕਾਰ, ਜਿਹੜੀ ਕਿ ਬੀਜੇਪੀ ਦੀ ਸੀ, ਉਹਨਾਂ ਨੇ ਪੰਜਾਬ ਨੂੰ ਪਹਿਲੇ ਨੰਬਰ ਤੇ ਕੱਢਿਆ।
ਹੂੰ ਜੀ,
ਔਰ ਉਦੋਂ ਬਾਅਦ ਜਦੋਂ ਦੂਜੇ ਸਾਲ 'ਚ ਫਿਰ ਪੰਜਾਬ ਪਹਿਲੇ ਨੰਬਰ 'ਚ ਆਇਆ, ਉਦੋਂ ਤੱਕ ਉਰੇ ਸਰਕਾਰ ਬਦਲ ਗਈ ਸੀ, ਪਰ ਨਵੀਂ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ ਮਹੀਨਾ ਜਾਂ ਦੋ ਚਾਰ ਮਹੀਨੇ ਹੋਏ ਸੀ, ਤੇ ਦੋ ਸਾਲ ਲਗਾਤਾਰ ਨੈਸ਼ਨਲ ਅਚੀਵਮੈਂਟ ਸਰਵੇ 'ਚ ਪੰਜਾਬ ਪਹਿਲੇ ਨੰਬਰ ਤੇ ਆਇਆ।
ਹੂੰ ਬਿਲਕੁਲ। ਹੂੰ
ਤੇ ਜਦੋਂ ਦੂਜੀ ਵਾਰੀ ਉਰੇ ਪੰਜਾਬ 'ਚ ਨੰਬਰ ਇੱਕ ਤੇ ਆਇਆ ਤਾਂ ਉਸ ਵੇਲੇ ਕਿਹਾ ਗਿਆ ਕਿ ਜੀ ਦਿੱਲੀ ਨੰਬਰ ਇੱਕ ਤੇ ਹੈ ਜੀ, ਪੰਜਾਬ ਤਾਂ ਨੰਬਰ ਇੱਕ ਤੇ ਹੈ ਹੀ ਨਹੀਂ।
ਹੂੰ ਉਦੋਂ ਮੁੱਦਾ ਵੀ ਕਾਫੀ ਉੱਠਿਆ ਸੀਗਾ ਉਸ ਨੂੰ ਲੈ ਕੇ।
ਉਹ ਉਹਦਾ ਲੇਕਿਨ ਮੈਂ ਤੁਹਾਨੂੰ ਦੱਸਣਾ ਕੀ ਚਾਹੁੰਦਾ ਕਿ ਇਹ ਜਿਹੜੇ ਸੱਤਰ ਪੈਰਾਮੀਟਰਸ ਹੁੰਦੇ ਆ, ਇਹਦੇ 'ਚ ਇਨਫਰਾਸਟ੍ਰਕਚਰ ਇੱਕ ਪੈਰਾਮੀਟਰ ਹੁੰਦਾ, ਇਹਦੇ ਵਿੱਚ ਬੱਚਿਆਂ ਦਾ ਕੀ ਰਿਜ਼ਲਟ ਆਇਆ ਉਹ ਇੱਕ ਪੈਰਾਮੀਟਰ ਹੁੰਦਾ।
ਹੂੰ ਹੂੰ ਹੂੰ
ਅਸੀਂ ਟੀਚਰ ਟਰਾਂਸਫਰ ਪਾਲਿਸੀ ਲਗਾਈ ਸੀ।
ਹੂੰ
ਜਿੱਦਣ ਮੈਂ ਵਜ਼ੀਰ ਬਣਿਆ ਸੀ, ਮੈਂ ਪਹਿਲੇ ਦਸ ਪੰਦਰਾਂ ਦਿਨਾਂ ਦੇ ਅੰਦਰ ਅਸੀਂ teacher transfer policy Congress party ਦੀ ਸਰਕਾਰ ਨੇ ਅਪਰੂਵ ਕੀਤੀ ਔਰ ਕੋਈ ਵੀ ਬਦਲੀ ਬਿਨਾਂ ਟੀਚਰ ਦੇ ਮੈਰਿਟ ਤੋਂ ਨਹੀਂ ਹੁੰਦੀ ਸੀ ਜਾਂ ਪੈਰਾਮੀਟਰ ਤੋਂ ਬਿਨਾਂ ਨਹੀਂ ਹੁੰਦੀ ਸੀ।
ਹੂੰ ਹੂੰ
ਉਹਦਾ ਸਾਡਾ ਇੱਕੋ ਹੀ ਕ੍ਰਾਈਟੇਰੀਆ ਸੀ ਕਿ ਜਿਹੜੇ ਬੱਚੇ ਨੂੰ, ਜੇ ਬੱਚੇ ਦੇ ਨੰਬਰ ਚੰਗੇ ਆ ਰਹੇ ਆ, ਉਹ ਵੀ ਇੱਕ ਕ੍ਰਾਈਟੇਰੀਆ ਹੋਊਗਾ ਟੀਚਰ ਦੀ ਬਦਲੀ ਵਾਸਤੇ।
ਹੂੰ
ਔਰ ਜਿਹੜੇ ਕਈ ਸਕੂਲਾਂ ਵਿੱਚ ਟੀਚਰਸ ਜ਼ਿਆਦਾ ਲੱਗੇ ਹੋਏ ਸੀ, ਅਸੀਂ ਰੈਸ਼ਨਲਾਈਜ਼ ਕਰਕੇ ਉਹਨਾਂ ਨੂੰ ਉਹ ਉੱਥੇ ਜਿੰਨੇ ਬੱਚੇ ਪੜ੍ਹਦੇ ਜਿੰਨੇ ਟੀਚਰਸ ਦੀ ਲੋੜ ਹੈ, ਉਹਨੇ ਟੀਚਰਾਂ ਦੀਆਂ ਪੋਸਟਾਂ ਕੀਤੀਆਂ। ਉਸ ਤੋਂ ਬਾਅਦ ਆਨਲਾਈਨ ਪਾਲਿਸੀ ਖੋਲੀ ਤੇ ਦਸ ਹਜ਼ਾਰ ਸੱਤ ਸੌ ਬਦਲੀ ਪਹਿਲੇ ਸ਼ਾਟ 'ਚ ਇੱਕ ਵਾਰ 'ਚ ਟੀਚਰਸ ਦੀ ਆਨਲਾਈਨ ਹੋਈ ਸੀ ਔਰ ਇੱਕ ਵੀ ਬਦਲੀ ਬਿਨਾਂ ਮੈਰਿਟ ਦੇ ਆਧਾਰ ਤੋਂ ਨਹੀਂ ਹੋਈ ਸੀ, ਸਾਰੀਆਂ ਬਦਲੀਆਂ ਮੈਰਿਟ ਦੇ ਆਧਾਰ ਤੇ ਹੋਈਆਂ ਸੀ। ਸੋ ਐਸੇ ਟਰਾਂਸਫਰਮੇਸ਼ਨਸ ਐਜੂਕੇਸ਼ਨ ਡਿਪਾਰਟਮੈਂਟ 'ਚ ਆਏ ਸੀ ਤੇ ਜਿੰਨੀ ਭਰਤੀ ਵੀ ਹੋਈ ਸੀ, ਸਾਰੀ ਭਰਤੀ ਸੌ ਪਰਸੈਂਟ ਰਿਟਨ ਐਗਜ਼ਾਮ ਦੇ ਆਧਾਰ ਤੇ ਹੋਈ ਸੀ। ਇੱਕ ਰੁਪਈਆ ਵੀ, ਇੱਕ ਨੰਬਰ ਵੀ ਇੰਟਰਵਿਊ ਦਾ ਨਹੀਂ ਸੀਗਾ।
ਪਰ ਉਹਦੇ ਵਿੱਚ ਸਿੱਧੇ ਕਹਿੰਦੇ ਕਹਿੰਦੇ ਕਿ ਜੇਕਰ ਜੌਬਸ ਪਹਿਲੀਆਂ ਦਿੱਤੀਆਂ ਗਈਆਂ ਸੀਗੀਆਂ, ਤਰਤਾਲੀ ਹਜ਼ਾਰ ਨੌਕਰੀ ਦਾ ਜ਼ਿਕਰ ਆਮ ਆਦਮੀ ਪਾਰਟੀ ਕਰਦੀ ਹੈ, ਕਹਿੰਦੇ ਕਿ ਜਿਹੜੀਆਂ ਪਹਿਲੀਆਂ ਜੌਬਸ ਦਿੱਤੀਆਂ ਗਈਆਂ ਉਹ ਆਪਣੇ ਰਿਸ਼ਤੇਦਾਰਾਂ ਨੂੰ ਵੰਡਦੀ ਸੀਗੀਆਂ ਪੁਰਾਣੀਆਂ ਸਰਕਾਰਾਂ। ਇਹ ਵੀ ਇਲਜ਼ਾਮ ਉਹ ਸਿੱਧੇ ਲਾਉਂਦੇ ਨੇ।
ਨਹੀਂ, ਚਲੋ ਉਹਨਾਂ ਦੇ ਇਲਜ਼ਾਮ ਲਾਉਣਾ ਕੁਝ ਨਹੀਂ ਹੁੰਦਾ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਮੈਂ ਅਪਰੋਕਸੀ ਮੈਂ ਅੰਦਾਜ਼ਨ ਤਿੰਨ ਸਾਲ ਲਈ ਐਜੂਕੇਸ਼ਨ ਮਿਨਿਸਟਰ ਰਿਹਾ ਤੇ ਜਿੰਨੀ ਭਰਤੀ ਉਸ ਸਮੇਂ ਦੇ ਵਿੱਚ ਹੋਈ ਤਾਂ ਇੱਕ ਵੀ ਸਾਥੀ ਉੱਥੇ ਕੋਈ ਮੈਰਿਟ ਦੇ ਆਧਾਰ ਤੋਂ ਬਿਨਾਂ ਨਹੀਂ ਹੋਇਆ ਭਰਤੀ ਔਰ ਸੌ ਪਰਸੈਂਟ ਉਹ ਆਪਣੇ ਰਿਟਨ ਪੇਪਰ ਦੇ ਆਧਾਰ ਤੇ ਭਰਤੀ ਹੋਇਆ, ਉਸ ਦੇ ਵਿੱਚ ਇੱਕ ਨੰਬਰ ਵੀ ਇੰਟਰਵਿਊ ਦਾ ਨਹੀਂ ਸੀਗਾ।
ਐਜੂਕੇਸ਼ਨ ਹੂੰ
ਸੋ ਇਸ ਕਰਕੇ ਅਗਰ ਇਹ ਸਾਰੀਆਂ ਗੱਲਾਂ ਉਸ ਵੇਲੇ ਦੀ ਸਰਕਾਰ ਨੇ ਕੀਤੀਆਂ ਤਾਂ ਨੈਸ਼ਨਲ ਅਚੀਵਮੈਂਟ ਸਰਵੇ, ਜਿਹੜਾ ਕਿ ਸੱਤਰ ਪੈਰਾਮੀਟਰਸ ਦੇ ਆਧਾਰ ਦੇ ਉੱਪਰ ਮਾਰਕਸ ਤੁਹਾਨੂੰ ਮਿਲਦੇ ਆ ਤੇ ਭਾਰਤ ਸਰਕਾਰ ਉਹਨੂੰ ਦਿੰਦੀ ਹੈ, ਤੇ ਤਾਂ ਤੁਸੀਂ ਵੈਲਿਊਏਸ਼ਨ ਤੁਹਾਡੀ ਆਉਂਦੀ ਹੈ ਤੇ ਉਸ ਤੋਂ ਬਾਅਦ ਪੰਜਾਬ ਨੰਬਰ ਇੱਕ ਤੇ ਆਇਆ ਸੀ। ਸੋ ਇਸ ਕਰਕੇ ਇਹ ਗੱਲ ਨਹੀਂ ਹੈ ਕਿ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤੇ ਤੁਸੀਂ ਨਹੀਂ ਕਰ ਸਕਦੇ, ਤੁਸੀਂ ਜ਼ਰੂਰ ਕਰ ਸਕਦੇ ਹੋ, but where there is a will there is a way. ਜਿੱਥੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਉੱਥੇ ਜ਼ਰੂਰ ਹੁੰਦਾ ਹੈ। ਮਤਲਬ ਅਗਰ ਇਹਨਾਂ ਨੇ ਬਿਜਲੀ ਦੇ ਵਿੱਚ ਕੋਈ ਮਾਫੀ ਕੀਤੀ ਹੈ ਜਾਂ ਲੋਕਾਂ ਨੂੰ ਬਿਜਲੀ ਮਾਫੀ ਦੀ ਸਹੂਲਤ ਮਿਲੀ ਹੈ, ਤਾਂ ਅਗਰ ਇਹਨਾਂ ਦਾ ਉਹ ਫੋਕਸ ਏਰੀਆ ਸੀਗਾ ਤਾਂ ਉਹਨੂੰ ਕੀਤਾ ਨਾ। ਤੇ ਜੇ ਸਾਡੀਆਂ ਭੈਣਾਂ ਨੂੰ ਜਾਂ ਮਾਵਾਂ ਨੂੰ ਜਾਂ ਬੇਟੀਆਂ ਨੂੰ ਹਜ਼ਾਰ ਰੁਪਏ ਕਮਿਟ ਕੀਤਾ ਸੀ ਤੇ ਜੇ ਨਹੀਂ ਦਿੱਤਾ ਤਾਂ ਉਹ ਚੈਲੰਜਸ ਰਹੇ ਹੋਣਗੇ ਨਾ, ਤਾਂ ਨਹੀਂ ਦਿੱਤਾ। ਇਸ ਕਰਕੇ ਇਹ ਨਹੀਂ ਹੈ ਕਿ ਕੋਈ ਚੀਜ਼ ਅਗਰ ਆਪਾਂ ਕਰਨੀ ਚਾਹੀਏ ਤੇ ਆਪਾਂ ਅਗਰ ਕਰਨਾ ਚਾਹੀਏ ਤੇ ਉਹਨੂੰ ਨਹੀਂ ਕਰਾਂਗੇ। ਆਬਵੀਅਸਲੀ ਜੇ ਕਰਨਾ ਚਾਹੁੰਦੇ ਆ ਤਾਂ ਆਪਾਂ ਉਸ ਉਹਨੂੰ ਸਭ ਸਾਡਾ ਪ੍ਰਾਇੋਰਟੀ ਸੈਕਟਰ ਹੈ, ਅਸੀਂ ਉਹਨੂੰ ਕਰ ਸਕਦੇ ਹਾਂ। ਜੇ ਅਗਰ ਇਹਨਾਂ ਨੇ ਐਮਐਸਪੀ ਦੀ ਗੱਲ ਕੀਤੀ ਸੀ, ਅੱਜ ਕਾਂਗਰਸ ਪਾਰਟੀ ਐਮਐਸਪੀ ਦੇਣ ਦੀ ਗਾਰੰਟੀ ਕਰ ਰਹੀ ਹੈ, ਅੱਜ ਕਾਂਗਰਸ ਪਾਰਟੀ ਨਰੇਗਾ ਦੀ ਦਿਹਾੜੀ ਨੂੰ ਵਧਾਉਣ ਦੀ ਕਮਿਟਮੈਂਟ ਦੇ ਰਹੀ ਹੈ, ਅੱਜ ਕਾਂਗਰਸ ਪਾਰਟੀ ਮਹਿਲਾਵਾਂ ਨੂੰ ਇੱਕ ਲੱਖ ਰੁਪਏ ਦੇਣ ਦੀ ਗੱਲ ਕਰ ਰਹੀ ਹੈ, ਅੱਜ ਕਾਂਗਰਸ ਪਾਰਟੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਲੱਗੇ ਹੋਏ ਆ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਕਰ ਰਹੀ ਹੈ।